ਜੋ ਹੁਣ ਮੋਰਚਾ ਕੋਡ ਆਫ ਕੰਡਕਟ ਲਾਗੂ ਆ, ਪਹਿਲੀ ਵਾਰ ਹੋ ਰਿਹਾ ਵੀ ਦੇਸ਼ ਦੇ ਵਿੱਚ ਚੋਣਾਂ ਹੋ ਰਹੀਆਂ ਵਾ, ਦੇਸ਼ ਜਿਹੜਾ ਵਾ ਨਵੀਂ ਸਰਕਾਰ ਚੁਣੂਗਾ ਤੇ ਕਿਸਾਨ ਅੰਦੋਲਨ ਵਿੱਚ ਹੈਗੇ ਆ। ਪਹਿਲੀ ਵਾਰ ਹੋਊਗਾ ਕਿਸਾਨ ਮਜ਼ਦੂਰ ਆਪਣਾ ਏਜੰਡਾ ਤੈਅ ਕਰਨਗੇ। ਆਪਣੀ ਵਿਉਂਤਬੰਦੀ ਬਣਾਈ ਹੈਗੀ ਆ ਪੂਰੇ ਪੰਜਾਬ ਅੰਦਰ।
ਜੀ।
ਅੰਮ੍ਰਿਤਸਰ ਜ਼ਿਲ੍ਹਾ ਦਸ, ਵੀਹ ਤੇ ਤੀਹ ਨੂੰ ਤਿੰਨ ਵਾਰੀ ਇੱਕ ਜ਼ਿਲ੍ਹੇ ਤੇ ਹਰ ਹਰ ਜਥੇ ਦੀ ਵਾਰੀ ਵੰਡੀ ਹੋਈ ਆ।
ਹੂੰ ਕਿਸਾਨ ਮਜ਼ਦੂਰ ਮੋਰਚੇ ਦੇ ਕੋਆਰਡੀਨੇਟਰ ਕਿਸਾਨ ਆਗੂ Sarwan Singh Pandher ਇਸ ਵਕਤ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਵੱਲੋਂ ਤੀਹ ਤਰੀਕ ਨੂੰ ਜਿਹੜਾ ਹੈ ਇੱਕ ਵੱਡਾ ਕਾਫਲਾ ਜਿਹੜਾ ਹੈ ਉਹ ਸ਼ੰਭੂ ਬਾਰਡਰ ਦੇ ਲਈ ਰਵਾਨਾ ਕੀਤਾ ਜਾ ਰਿਹਾ ਹੈ। ਤਾਂ ਬਿਲਕੁਲ ਕਿਸਾਨ ਜਿਹੜੇ ਨੇ ਬਾਰਡਰਾਂ ਦੇ ਉੱਤੇ ਅਜੇ ਵੀ ਡਟੇ ਹੋਏ ਨੇ। ਤਾਂ ਪੰਧੇਰ ਸਾਹਿਬ, ਤੀਹ ਤਰੀਕ ਨੂੰ ਕੀ ਤੁਹਾਡੀ ਪਾਲਿਸੀ ਹੈ ਕਿ ਤੁਹਾਡੇ ਵੱਲੋਂ ਜਿਹੜਾ ਇੱਕ ਜਥਾ ਜਿਹੜਾ ਰਵਾਨਾ ਕੀਤਾ ਜਾ ਰਿਹਾ ਜੀ?
ਆ ਦੇਖੋ, ਕਿਉਂਕਿ ਹੁਣ ਮੋਰਚਾ ਕੋਡ ਆਫ ਕੰਡਕਟ ਲਾਗੂ ਆ, ਪਹਿਲੀ ਵਾਰ ਹੋ ਰਿਹਾ ਵੀ ਦੇਸ਼ ਦੇ ਵਿੱਚ ਚੋਣਾਂ ਹੋ ਰਹੀਆਂ ਵਾ, ਦੇਸ਼ ਜਿਹੜਾ ਵਾ ਨਵੀਂ ਸਰਕਾਰ ਚੁਣੂਗਾ ਤੇ ਕਿਸਾਨ ਅੰਦੋਲਨ ਵਿੱਚ ਹੈਗੇ ਆ ਤੇ ਪਹਿਲੀ ਵਾਰ ਕਿਸਾਨ ਮਜ਼ਦੂਰ ਆਪਦਾ ਏਜੰਡਾ ਸੈੱਟ ਕਰਨਗੇ। ਪਹਿਲੇ ਜਦੋਂ ਵੀ ਚੋਣਾਂ ਹੁੰਦੀਆਂ ਆਈਆਂ, ਕਾਰਪੋਰੇਟ ਦੇ ਮਤਲਬ ਏਜੰਡੇ ਤੇ ਚੋਣਾਂ ਹੋ ਗਈਆਂ ਜਾਂ ਗਰੀਬੀ ਹਟਾਉਣ ਦੇ ਨਾਂ ਤੇ ਚੋਣਾਂ ਹੋ ਗਈਆਂ ਜਾਂ ਧਾਰਮਿਕ ਇਮੋਸ਼ਨਲ ਬਲੈਕਮੇਲ ਕਰਕੇ ਇਲੈਕਸ਼ਨਾਂ ਜਿੱਤ ਜਾਂਦੇ ਰਹੇ। ਹੁਣ ਸਾਡੀ ਕੋਈ ਵਿਰੋਧਤਾ ਕਰੇ, ਉਹਨੂੰ ਸਾਡੇ ਤੇ ਬੋਲਣਾ ਪੈ ਰਿਹਾ, ਸਾਡੇ ਹੱਕ 'ਚ ਬੋਲੇ, ਤਾਂ ਪਹਿਲੀ ਵਾਰ ਹੋਊਗਾ ਕਿਸਾਨ ਮਜ਼ਦੂਰ ਆਪਣਾ ਏਜੰਡਾ ਤੈਅ ਕਰਨਗੇ। ਪਰ ਅਸੀਂ ਪੂਰੇ ਦੇਸ਼ ਭਰ ਦੇ ਪੰਜਾਬ ਦੇ ਵਿੱਚ ਇਹ ਜਿਹੜੇ ਹਰ ਪਿੰਡ ਵਿੱਚ ਇੱਕ ਚਾਰਟ ਲਾਵਾਂਗੇ, ਇੱਕ ਤਾਂ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ, ਇੱਕ ਸਵਾਲਾਂ ਦਾ ਵੀ ਜਦੋਂ ਵੀ ਭਾਜਪਾ ਗੱਠਜੋੜ ਆਉਂਦਾ ਉਹਨੂੰ ਆਹ ਸਵਾਲ ਕੀਤੇ ਜਾਣ।
ਜੀ ਜੀ, ਹੂੰ ਜੀ।
ਤੋ ਇਸ ਕਰਕੇ ਜਦੋਂ ਹੁਣ ਮੋਰਚਾ ਹੋਣੇ ਲੰਮਾ ਜਾਣਾ ਵਾ, ਔਰ ਕਿੰਨਾ ਲੰਮਾ ਜਾਣਾ ਮੈਂ ਤੇ ਮੋਦੀ ਸਾਹਿਬ ਦੱਸ ਸਕਦੇ ਆ।
ਜੀ, ਜੀ।
ਇਸ ਕਰਕੇ ਅਸੀਂ ਆਪਣੀ ਵਿਉਂਤਬੰਦੀ ਬਣਾਈ ਹੈਗੀ ਆ ਪੂਰੇ ਪੰਜਾਬ ਅੰਦਰ।
ਜੀ।
ਅੰਮ੍ਰਿਤਸਰ ਜ਼ਿਲ੍ਹਾ ਦਸ, ਵੀਹ ਤੇ ਤੀਹ ਨੂੰ ਤਿੰਨ ਵਾਰੀ ਇੱਕ ਜ਼ਿਲ੍ਹੇ ਤੇ ਹਰ ਹਰ ਜਥੇ ਦੀ ਵਾਰੀ ਵੰਡੀ ਹੋਈ ਆ।
ਹੂੰ
ਤੇ ਹੁਣ ਤੀਹ ਤਰੀਕ ਨੂੰ ਤੀਜਾ ਜਥਾ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਵਾ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਤੇ ਹੋਰਨਾਂ ਥਾਵਾਂ ਤੋਂ ਸ਼ੰਭੂ ਬਾਰਡਰ ਨੂੰ ਰਵਾਨਾ ਹੋਊਗਾ। ਉਹਦੀ ਤਿਆਰੀ ਲਈ ਅਸੀਂ ਇੱਧਰ ਮਹਿਤਾ ਚੌਂਕ ਏਰੀਏ ਦੇ ਵਿੱਚ ਮੀਟਿੰਗਾਂ ਲਈ ਅੱਜ ਆਏ ਸੀ।
ਸਰ, ਇਸੇ ਤਰ੍ਹਾਂ ਇਹ ਹੋਰ ਵੀ ਪੰਜਾਬ ਦੇ ਵਿੱਚੋਂ ਜਥੇ ਜਿਹੜੇ ਸਮੇਂ-ਸਮੇਂ ਤੇ ਜਾਂਦੇ ਰਹਿਣਗੇ?
ਹਾਂ, ਦੇਖੋ, ਇੱਕ ਤਾਂ ਸਾਡੀ ਜਥੇਬੰਦੀ ਆ, ਉਹਦੀ ਆਪਣੀ ਵਿਉਂਤ ਆ ਸਾਡੇ ਜ਼ਿਲ੍ਹੇ ਦੀ, ਸਾਡੇ ਕੋਲ ਲਗਭਗ ਤੇਰਾਂ ਜ਼ਿਲ੍ਹੇ ਨੇ, ਉਹਨਾਂ ਦੀ ਅੱਡ ਵਿਉਂਤਾਂ, ਤੇ ਪੰਜਾਬ ਦੇ ਵਿੱਚ ਸਾਡੇ ਕੋਲ ਬਾਰਾਂ ਜਥੇਬੰਦੀਆਂ ਨੇ ਪੰਜਾਬ ਦੀਆਂ।
ਹੂੰ ਹੂੰ
ਤੇ ਜੇ ਐਸਕੇਐਮ ਨੋਨ ਪੋਲੀਟੀਕਲ ਡੱਲੇਵਾਲ ਸਾਹਿਬ ਦਾ, ਉਹਨਾਂ ਨਾਲ ਲਗਭਗ ਉੱਨੀ ਜਥੇਬੰਦੀਆਂ ਨੇ ਤੇ ਇਕੱਤੀ ਜਥੇਬੰਦੀਆਂ ਲਗਭਗ ਪੰਜਾਬ ਦੀਆਂ ਨੇ।
ਹੂੰ
ਆਪੋ ਆਪਣੇ ਢੰਗ ਨਾਲ, ਆਪੋ ਆਪਣੇ ਤਰੀਕੇ ਨਾਲ ਹਰ ਜਥੇਬੰਦੀ ਆਪਣੀ ਵਿਉਂਤ ਬਣਾ ਕੇ ਉੱਥੇ ਜਾ ਰਹੀ ਆ ਤੇ ਬੜੀ ਮਾਲਕ ਦੀ ਕਿਰਪਾ ਦਿਨ ਪ੍ਰਤੀ ਦਿਨ ਜਨਤਾ ਵੱਧ ਰਹੀ ਹੈਗੀ ਆ। ਆਪਾਂ ਵਾਢੀਆਂ ਦਾ ਪ੍ਰਬੰਧ ਵੀ ਕੀਤਾ ਹੋਇਆ ਵੀ ਗਾਹਾਂ ਆਪਣੀ ਜਥੇਬੰਦੀ ਦਾ ਫੈਸਲਾ ਵੀ ਗਾਹਾਂ ਅਪ੍ਰੈਲ ਮਹੀਨੇ ਵਿੱਚ ਮਾਤਾਵਾਂ ਭੈਣਾਂ ਮੋਰਚਾ ਸਾਂਭਣਗੀਆਂ ਜਦੋਂ ਵਾਢੀ ਦੇ ਦਿਨ ਹੋਣਗੇ।
ਹੂੰ ਪੰਧੇਰ ਸਾਹਿਬ, ਬੀਜੇਪੀ ਦੇ ਨਾਲ ਸਿੱਧੀ ਜਿਹੜੀ ਕਿਸਾਨਾਂ ਦੀ ਟੱਕਰ ਹੈ ਔਰ ਪਿਛਲੇ ਦਿਨ ਇਹ ਦੇਖਣ ਦੇ ਵਿੱਚ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਦੀ ਗੱਠਜੋੜ ਨੂੰ ਲੈ ਕੇ ਕਾਫੀ ਗੱਲਾਂ ਜਿਹੜੀਆਂ ਉਹ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ, ਲੇਕਿਨ ਹੁਣ ਜਿਹੜਾ ਗੱਠਜੋੜ ਇਹਨਾਂ ਦੋਵਾਂ ਪਾਰਟੀਆਂ ਦੇ ਵੱਲੋਂ ਨਹੀਂ ਕੀਤਾ ਜਾ ਰਿਹਾ, ਉਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਹਾਂ, ਦੇਖੋ ਦੇਖੋ ਜਿੱਥੋਂ ਤੱਕ ਸਵਾਲ ਹੈਗਾ, ਜਿਹੜੇ ਦੇਸ਼ ਵਿੱਚ ਹੁਣ ਵੀ ਗੱਠਜੋੜ ਹੋ ਰਹੇ ਨੇ, ਕੋਈ ਅਸੂਲੀ ਨਹੀਂ ਹੈਗੇ, ਸਿਧਾਂਤਕ ਨਹੀਂ ਹੈਗੇ।
ਹੂੰ
ਹਰ ਇੱਕ ਨੂੰ ਲੋੜ ਹੈ। ਤੁਸੀਂ ਲੀਡਰ ਵੇਖੋ, ਕਦੀ ਇੱਧਰੋਂ ਭੱਜ ਕੇ ਉੱਧਰ ਚਲਾ ਗਿਆ, ਉੱਧਰੋਂ ਭੱਜ ਕੇ ਉੱਧਰ ਚਲਾ ਗਿਆ। ਜਿਵੇਂ ਕਿਸੇ ਵਾੜੇ 'ਚ ਭੇਡਾਂ ਹੁੰਦੀਆਂ ਵਾ, ਆਪੋ ਆਪਣੀ ਰਾਹ ਚੁਣ ਲੈਂਦਾ ਵਾ। ਸਰਮਾਏਦਾਰ ਦਾ ਕੋਈ ਧਰਮ ਨਹੀਂ, ਸਰਮਾਏਦਾਰ ਦਾ ਧਰਮ ਹੈਗਾ ਮੁਨਾਫਾ।
ਹੂੰ
ਲੀਡਰਾਂ ਦਾ ਕੋਈ ਧਰਮ ਨਹੀਂ, ਲੀਡਰਾਂ ਦਾ ਧਰਮ ਹੈਗਾ ਕੁਰਸੀ।
ਜੀ।
ਤਾਂ ਹੁਣ ਅਗਲੇ ਦੇਖ ਰਹੇ ਨੇ ਵੀ ਜਿੱਧਰੋਂ ਉਹਨਾਂ ਨੂੰ ਕੁਰਸੀ ਲੱਗਦੀ ਆ ਪ੍ਰਾਪਤ ਹੋਣੀ, ਉਧਰ ਨੂੰ ਚਲੇ ਜਾ ਰਹੇ ਨੇ।
ਹੂੰ
ਗੱਠਜੋੜ ਵੀ ਜਿਹੜੇ ਹੋ ਰਹੇ ਨੇ ਬੇਅਸੂਲੇ ਨੇ।
ਜੀ।
ਹੁਣ ਕਿਸਾਨਾਂ ਅੰਦੋਲਨ ਚੱਲ ਰਿਹਾ, ਅਕਾਲੀ ਦਲ ਪਿੰਡਾਂ ਦੀ ਪਾਰਟੀ ਆ, ਆਪਦੇ ਆਪ ਨੂੰ ਪੰਥਕ ਕਹਿੰਦੀ ਹੈਗੀ ਆ।
ਹੂੰ ਹੂੰ ਜੀ।
ਤੋ ਜਿਸ ਕਿਸਮ ਦੀ ਆਰਐਸਐਸ ਦੀ ਆਈਡੀਓਲੋਜੀ ਆ, ਉਹਨਾਂ ਨੇ ਹੁਣ ਪਿਛਲੀ ਮੀਟਿੰਗ 'ਚ ਕਹਿਤਾ ਵੀ ਘੱਟ ਗਿਣਤੀ ਦਾ ਕਨਸੈਪਟ ਹੀ ਖਤਮ ਕਰ ਦੇਣਾ ਚਾਹੀਦਾ।
ਹੂੰ ਜੀ।
ਤਾਂ ਹੁਣ ਅਕਾਲੀ ਦਲ ਕਿਹੜੇ ਮੂੰਹ ਨਾਲ ਫਿਰ ਉਹਨਾਂ ਨਾਲ ਜਾਊਗਾ?
ਹੂੰ
ਜਾਂ ਜਦੋਂ ਅਕਾਲੀ ਦਲ ਉਹਨਾਂ ਤੇ ਇਲਜ਼ਾਮ ਲਾਉਂਦਾ ਸੀ ਵੀ ਸਾਡੀਆਂ ਤੁਸੀਂ ਗੁਰਦੁਆਰੇ ਦੀਆਂ ਕਮੇਟੀਆਂ ਤੋੜੀ ਜਾਣ ਡੇ, ਇਲਜ਼ਾਮ ਤੇ ਲੱਗਦੇ ਰਹੇ ਨਾ।
ਹੂੰ ਜੀ।
ਹੁਣ ਭਈ ਜਿਹੜੇ ਤੁਹਾਡੀਆਂ ਗੁਰਦੁਆਰੇ ਦੀਆਂ ਕਮੇਟੀਆਂ ਤੋੜ ਰਹੇ ਨੇ, ਉਹਨਾਂ ਨੂੰ ਕਿਉਂ ਲੈ ਕੇ ਜਾਓਗੇ? ਤੁਹਾਡਾ ਏਜੰਡਾ ਰਿਹਾ ਫੈਡਰਲਿਜ਼ਮ ਦਾ, ਇਹ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਉਹ ਤਾਂ ਕੇਂਦਰੀਕਰਨ ਕਰ ਰਹੇ ਨੇ।
ਹੂੰ ਹੂੰ
ਤੋ ਇਹ ਵਜ੍ਹਾ ਬਣੇ ਨੇ, ਕਿਸਾਨਾਂ ਦਾ ਅੰਦੋਲਨ ਵਜ੍ਹਾ ਬਣਿਆ।
ਜੀ ਜੀ।
ਠੀਕ ਹੈ, ਇਸ ਕਰਕੇ ਭਾਜਪਾ ਤੇ ਅਕਾਲੀ ਦਲ ਨੇ, ਜੇ ਅਕਾਲੀ ਦਲ ਨੇ ਗੱਠਜੋੜ ਨਹੀਂ ਕੀਤਾ, ਚੰਗੀ ਗੱਲ ਹੈ, ਅਸੀਂ ਇਹਨੂੰ ਮਾੜਾ ਨਹੀਂ ਕਹਿੰਦੇ, ਉਹਨੂੰ ਘੱਟੋ ਘੱਟ ਆਪਣੇ ਏਜੰਡੇ ਤੇ ਕਲੀਅਰ ਹੋਣਾ ਚਾਹੀਦਾ।
ਜੀ।
ਪਰ ਦੋਵਾਂ ਦੀਆਂ ਨਾ, ਪਰ ਦੋਵਾਂ ਦੀਆਂ ਸਮੱਸਿਆ ਵੀ ਦੋਵਾਂ ਦੀਆਂ ਆਪੋ ਆਪਣੀਆਂ ਲੋੜਾਂ ਨੇ, ਠੀਕ ਹੈ ਨਾ।
ਜੀ, ਉਹ ਕਹਿ ਰਹੇ ਆ ਕਿ ਜੀ।
ਤਾਂ ਇਸ ਕਰਕੇ ਦੋਵਾਂ ਦੀਆਂ ਲੋੜਾਂ ਨੇ। ਹੁਣ ਭਾਜਪਾ ਨੂੰ ਜੇਜੇਪੀ ਛੱਡ ਗਈ ਹਰਿਆਣੇ ਦੇ ਵਿੱਚ, ਕੱਲ ਨੂੰ ਉਹਨਾਂ ਨਾਲ ਗੱਠਜੋੜ ਵੀ ਹੋ ਸਕਦਾ ਵਾ।
ਹੂੰ ਹੂੰ
ਹਾਲਾਤ ਚੰਗੇ ਨਹੀਂ ਹੈਗੇ ਕਿਸੇ ਦੇ ਵੀ, ਭਾਜਪਾ ਦੇ ਹਾਲਾਤ ਚੰਗੇ ਨੇ, ਹਾਲਾਤ ਭਾਜਪਾ ਦੇ ਮਾੜੇ ਨੇ। ਉਹ ਜਿੰਨਾ ਮਰਜ਼ੀ ਦਾਅਵਾ ਕਰਨ ਚਾਰ ਸੌ ਤੋਂ ਬਾਹਰ ਜਾਂ ਚਾਰ ਸੌ ਤੋਂ ਪਾਰ, ਉਸ ਦਾ ਲੋਕ ਸੱਤਾ ਤੋਂ ਬਾਹਰ ਕਰ ਦੇਣ, ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਨਾ।
ਹੂੰ ਬਿਲਕੁਲ ਜੀ। ਪੰਧੇਰ ਸਾਹਿਬ, ਇੱਕ ਸਾਈਡ ਦੇ ਉੱਤੇ ਜਿਹੜੀ ਸਿੱਧੀ ਬੀਜੇਪੀ ਦੀ ਟੱਕਰ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ ਕਿਸਾਨਾਂ ਦੇ ਨਾਲ, ਔਰ ਦੂਜੇ ਪਾਸੇ ਰਵਨੀਤ ਬਿੱਟੂ ਔਰ ਉਹਦੇ ਬਾਅਦ ਜਿਹੜੇ ਸੁਸ਼ੀਲ ਰਿੰਕੂ ਜਿਹੜੇ ਆਪ ਦੇ ਐਮਪੀ ਨੇ ਔਰ ਉੱਥੋਂ ਐਮਐਲਏ ਸਾਹਿਬ ਵੀ, ਅੰਗਰੂਲਾ ਸਾਹਿਬ ਵੀ ਗਏ ਨੇ। ਕਿਵੇਂ ਵੇਖਦੇ ਹੋ ਇਹ ਲੋਕ ਅੱਜ ਵੀ ਜਿਹੜੇ ਬੀਜੇਪੀ ਤਰਫ?
ਦੇਖੋ ਬਿੱਟੂ ਸਾਹਿਬ ਤਾਂ ਚਲੋ ਉਹਨਾਂ ਦਾ ਨਿੱਜੀ ਫੈਸਲਾ, ਉਹ ਕੀ ਕਰਦੇ ਆ।
ਹਾਂ
ਇਹ ਤਾਂ ਪਿਛਲੇ ਅੰਦੋਲਨ ਦੇ ਵਿੱਚ ਕਹਿੰਦੇ ਸੀ ਸਾਡੇ ਤੀਹ ਮੁੰਡੇ ਮਾਰੇ ਗਏ ਆ, ਮੈਂ ਤੇ ਨਾਲ ਡਿਬੇਟ ਤੇ ਬਹਿ ਕੇ ਰਾਜੀ ਨਹੀਂ।
ਹੂੰ ਹੂੰ
ਠੀਕ ਆ, ਉਹ ਪਾਰਟੀ ਜਿਹਨੇ ਲਖੀਮਪੁਰ ਖੀਰੀ ਵਿੱਚ ਸਾਡੇ ਕਿਸਾਨਾਂ ਦੇ ਖੂਨ ਨਾਲ ਹੱਥ ਰੰਗੇ ਆ, ਉਹ ਪਾਰਟੀ ਜਿਹਨੇ ਖਨੌਰੀ ਦੇ ਵਿੱਚ ਸਾਡਾ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਕੀਤਾ, ਤਾਂ ਬਿੱਟੂ ਸਾਹਿਬ ਨੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹ ਗੱਲਾਂ ਕਰਦੇ ਨੇ ਵੀ ਮੈਂ ਤਾਂ ਵਿਕਾਸ ਵਾਸਤੇ ਗਿਆ। ਤਾਂ ਭਈ ਜੇ ਭਾਜਪਾ ਨੇ ਵਿਕਾਸ ਕਰਨਾ ਤਾਂ ਗੁਰਦਾਸਪੁਰ ਦੇ ਵਿੱਚ ਸਨੀ ਦਿਓਲ ਦਾ ਆ ਕੇ ਵਿਕਾਸ ਦੇਖ ਲਓ, ਇਹ ਵੀ ਤਾਂ ਉਹਨਾਂ ਦਾ ਹੀ ਐਮਪੀ ਰਿਹਾ।
ਹੂੰ
ਤੁਸੀਂ ਹੁਸ਼ਿਆਰਪੁਰ ਦੇ ਵਿੱਚ ਦੇਖ ਲਓ ਕਿਹੜਾ ਵਿਕਾਸ ਹੋ ਗਿਆ। ਤਾਂ ਝੂਠ ਬੋਲਦੇ ਨੇ। ਮੈਂ ਕਹਿੰਦਾ ਵੀ ਪੰਜਾਬੀਆਂ ਨੇ ਕਹਿ ਲਓ ਵੀ ਮੌਕਾ ਪ੍ਰਸਤੀ ਆ ਜਿਹੜੀ ਜਿਹੜੀ ਬਿੱਟੂ ਜੀ ਨੇ ਕੀਤੀ, ਮੌਕਾ ਪ੍ਰਸਤੀ, ਆਪਦੇ ਮੌਕੇ ਹਿਸਾਬ ਨਾਲ।
ਜੀ।
ਵੈਸੇ ਉਹ ਕਹਿੰਦੇ ਪੰਸਾਰੀ ਦੇ ਡੱਡੂ ਆ, ਜਿੱਧਰ ਨੂੰ ਮੂੰਹ ਆ ਛਾਲ ਮਾਰ ਕੇ ਤੁਰ ਜਾਂਦੇ।
ਜਾਖੜ ਸਾਹਿਬ ਪਿਛਲੇ ਦਿਨ ਹੀ ਕਹਿੰਦੇ ਦਿਖੇ ਕਿ ਜਿਹੜੇ ਕਿਸਾਨ ਨੇ ਪੰਜਾਬ ਦੇ ਉਹ ਮੈਨੂੰ ਦੱਸਣ ਕਿ ਕਿਹੜੀਆਂ ਫਸਲਾਂ ਬੀਜਣੀਆਂ ਤੇ ਮੈਂ ਜਾਂਦਾ ਵਾਂ ਤੇ ਮੈਂ ਉਹਨਾਂ ਦੇ ਜਿਹੜੀ ਐਮਐਸਪੀ ਅਨਾਉਂਸ ਕਰਵਾਉਣਾ ਜੀ।
ਦੇਖੋ, ਜਾਖੜ ਸਾਹਿਬ ਨੇ ਜਿੱਦਣ ਕਾਂਗਰਸ ਨਾਲ ਸੀਗਾ, ਉਦੋਂ ਤਾਂ ਸਾਡੀਆਂ ਮੰਗਾਂ ਬਹੁਤ ਚੰਗੀਆਂ ਲੱਗਦੀਆਂ ਸੀ, ਸਾਡੀ ਸਪੋਰਟ ਕਰੀ ਜਾਂਦੇ ਵੀ ਕਿਸਾਨ ਵਧੀਆ ਲੜ ਰਹੇ ਆ, ਕਿਸਾਨਾਂ ਦੀ ਗੱਲ ਕਰਨੀ ਚਾਹੀਦੀ ਆ।
ਹੂੰ
ਜਦੋਂ ਭਾਜਪਾ ਚਲੇ ਗਏ, ਪਤਾ ਨਹੀਂ ਸਾਡੀਆਂ ਮੰਗਾਂ ਕਿਉਂ ਮਾੜੀਆਂ ਲੱਗਣ ਲੱਗ ਪਈਆਂ।
ਹੂੰ
ਮੈਨੂੰ ਨਹੀਂ ਸਮਝ ਆ ਰਹੀ ਵੀ ਤੇਈ ਫਸਲਾਂ ਦਾ ਅਜੇ ਅਨਾਉਂਸਮੈਂਟ ਹੋ ਰਹੀ ਆ ਤਾਂ ਦੇਸ਼ ਵਿੱਚ ਬੀਜੀਆਂ ਜਾ ਰਹੀਆਂ, ਤਾਂ ਫਿਰ ਉਹਦੇ ਤੇ ਘੱਟੋ ਘੱਟ ਰੇਟ ਦੇਣ ਤੇ ਕੀ ਰੌਲਾ ਹੈਗਾ?
ਜੀ, ਹੂੰ
ਇਹ ਤਾਂ ਗੱਲਾਂ ਪ੍ਰਧਾਨ ਮੰਤਰੀ ਜੀ ਕਹਿ ਕੇ ਆਏ ਜਦੋਂ ਪਹਿਲੀ ਵਾਰ ਆਏ, ਕਰਜ਼ਾ ਮਾਫੀ ਦੀ ਉਹ ਗੱਲ ਕਰਕੇ ਆਏ। ਤਾਂ ਮੈਨੂੰ ਲੱਗਦਾ ਕਿ ਜਾਖੜ ਸਾਹਿਬ ਨੂੰ ਇਹ ਵੀ ਨਹੀਂ ਪਤਾ ਅਜੇ ਤੱਕ ਵੀ ਪੰਜਾਬ ਦੇ ਲੋਕ ਕਿਹੜੀਆਂ ਫਸਲਾਂ ਬੀਜਣਾ ਚਾਹੁੰਦੇ ਆ, ਤਾਂ ਫਿਰ ਮੈਨੂੰ ਨਹੀਂ ਲੱਗਦਾ ਉਹਨਾਂ ਦਾ ਸਵਾਲ ਕਿਤੇ ਵਾਜਬ ਹੈਗਾ।
ਹੂੰ
ਦੇਖੋ, ਜਿਹੜੀ ਜਿੱਥੋਂ ਤੱਕ ਝੋਨੇ ਦਾ ਸਵਾਲ ਹੈ, ਝੋਨਾ ਤਾਂ ਸਾਨੂੰ ਸਰਕਾਰ ਨੇ ਲਵਾਇਆ ਨਾ। ਅਸੀਂ ਹਰੇ ਇਨਕਲਾਬ ਤੋਂ ਪਹਿਲਾਂ ਜਿਹੜਾ ਡਿਵਰਸੀਫਿਕੇਸ਼ਨ ਸੀ ਸਾਡੇ ਬਜ਼ੁਰਗ ਕਰਦੇ, ਸਾਰੀਆਂ ਫਸਲਾਂ ਅਸੀਂ ਬੀਜਦੇ ਸੀ। ਝੋਨੇ ਦੇ ਚੱਕਰ 'ਚ ਕਿਹਨਾਂ ਨੇ ਪਾਇਆ? ਇਹਨਾਂ ਨੇ ਪਾਇਆ ਵੀ ਭਾਈ ਸਾਡੇ ਰਸ਼ੀਆ ਕੋਲੋਂ, ਅਮਰੀਕਾ ਕੋਲੋਂ ਠੂਠਾ ਲੈ ਕੇ ਮੰਗਣ ਜਾਂਦੇ ਸੀ, ਆਪਾਂ ਇਹਨਾਂ ਵਾਸਤੇ ਝੋਨਾ ਲਾਇਆ, ਅੱਜ ਸਾਡੀ ਬਾਂਹ ਫੜਨ ਨੂੰ ਕੋਈ ਤਿਆਰ ਨਹੀਂ। ਤਾਂ ਮੈਨੂੰ ਲੱਗਦਾ ਵੀ ਜਾਖੜ ਸਾਹਿਬ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਭਾਜਪਾ ਦੇ ਸਿਰ ਤੇ ਜਿਹੜਾ ਕਲੰਕ ਲੱਗਾ ਉਹ ਧੋ ਦੇਣ, ਧੁਪਣਾ ਨਹੀਂ ਹੈਗਾ।
ਪੰਧੇਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਜਦੋਂ ਸੰਘਰਸ਼ ਇਸ ਵਾਰ ਸ਼ੁਰੂ ਹੋਇਆ, ਕਾਫੀ ਜ਼ਿਆਦਾ ਉੱਥੇ ਜਿਹੜਾ ਉਹ ਵੇਖਿਆ ਗਿਆ ਮਾਹੌਲ ਕਿੰਨਾ ਤਣਾਅਪੂਰਨ ਬਣਿਆ, ਕਈ ਕਿਸਾਨ ਸ਼ਹੀਦ ਹੋਏ ਨੇ, ਕਈ ਜ਼ਖਮੀ ਵੀ ਹੋਏ ਨੇ, ਉਹਦੇ ਬਾਅਦ ਰੇਲਾਂ ਵੀ ਰੋਕੀਆਂ ਗਈਆਂ ਨੇ, ਮਹਾ ਪੰਚਾਇਤ ਵੀ ਦਿੱਲੀ ਦੇ ਵਿੱਚ ਕੀਤੀ ਗਈ ਹੈ। ਕੀ ਲੱਗਦਾ ਕੋਈ ਥੋੜਾ ਸਰਕਾਰ ਟਸ ਤੋਂ ਮਸ ਹੋਈ ਹੈ?
ਦੇਖੋ, ਸਰਕਾਰ ਦੀ ਹਾਲਤ ਮਾੜੀ ਆ। ਹੁਣ ਤੁਸੀਂ ਪੁੱਛੋਗੇ ਕਿਵੇਂ ਮਾੜੀ ਆ? ਜੇ ਉਹਨਾਂ ਨੂੰ ਲੱਗਦਾ ਚਾਰ ਸੌ ਤੋਂ ਪਾਰ ਜਾ ਰਹੇ ਆ ਤੇ ਫਿਲਮੀ ਸਟਾਰਾਂ ਨੂੰ ਟਿਕਟ ਦੇਣ ਦੀ ਕੀ ਲੋੜ ਹੈ? ਜੇ ਉਹਨੂੰ ਲੱਗਣ ਦੇ ਜਿੱਤਣ ਡਏ ਆ ਤਾਂ ਫਿਰ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੰਦੇ? ਜਿੱਤਣ ਤੇ ਤੁਸੀਂ ਡਏ ਜੇ, ਸਾਨੂੰ ਪੀਸਫੁਲੀ ਪ੍ਰੋਟੈਸਟ ਕਰਨ ਦਾ ਹੱਕ ਦੇ ਦਿਓ। ਜੇ ਉਹਨੂੰ ਲੱਗਦਾ ਅਸੀਂ ਜਿੱਤ ਰਹੇ ਹਾਂ ਤੇ ਹਰਿਆਣੇ ਦੇ ਵਿੱਚ ਕਲਸ਼ ਯਾਤਰਾ ਕਿਉਂ ਡੱਕੀ ਜਾ ਰਹੀ ਹੈ? ਜੇ ਉਹਨੂੰ ਲੱਗਦਾ ਵੀ ਅਸੀਂ ਜਿੱਤ ਰਹੇ ਹਾਂ ਤੇ ਫਿਰ ਕਾਂਗਰਸ ਦਾ ਗਿਆ ਗੁਜ਼ਰਿਆ ਮਾਲ ਸਾਰਾ, ਅਕਾਲੀ ਦਲ ਦਾ ਗਿਆ ਗੁਜ਼ਰਿਆ ਮਾਲ ਜਾਂ ਹੋਰਨਾਂ ਪਾਰਟੀਆਂ ਦਾ, ਉਹਨਾਂ ਨੂੰ ਖਰੀਦਣ ਦੀ ਕੀ ਲੋੜ ਹੈ? ਵੀ ਤੁਹਾਡੇ ਕੋਲ ਤਾਂ ਵਰਕਰ ਹੀ ਵਾਧੂ ਆ, ਜੋ ਮਾਲ ਗਵਾਚਾ ਵਾ ਸਾਰਾ ਇਹ ਲਈ ਜਾਂਦੇ ਖਰੀਦ ਖਰਾਦ ਕੇ। ਇਹਦਾ ਮਤਲਬ ਹਾਲਤ ਚੰਗੀ, ਤੇ ਫਿਰ ਆਰਐਸਐਸ ਨੂੰ ਸਾਡੇ ਖਿਲਾਫ ਬੋਲਣ ਦੀ ਕੀ ਲੋੜ ਆ ਵੀ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਜਿਹੜੀ ਆ ਉਹ ਅਰਾਜਕਤਾ ਫੈਲਾ ਦੂਗਾ ਇਲੈਕਸ਼ਨ ਦੇ ਵਿੱਚ।
ਹੂੰ
ਇਹਦਾ ਮਤਲਬ ਸਭ ਕੁਝ ਅੰਦਰ ਠੀਕ ਨਹੀਂ ਹੈਗਾ, ਤਾਂ ਹੀ ਇਲੈਕਸ਼ਨਾਂ ਦੇ ਵਿੱਚ ਅੱਗੇ ਦੋ ਰੁਪਏ ਡੀਜ਼ਲ ਤੇ ਪੈਟਰੋਲ ਸਸਤਾ ਕਰਨਾ ਪਿਆ, ਤਾਂ ਹੀ ਸੌ ਰੁਪਏ ਜਿਹੜਾ ਗੈਸ ਸਸਤਾ ਕਰਨਾ ਪਿਆ। ਬਥੇਰਾ ਕੁਝ ਜ਼ੋਰ ਲੱਗ ਰਿਹਾ, ਪੂਰਾ ਜ਼ੋਰ ਲੱਗ ਰਿਹਾ। ਇਸ ਕਰਕੇ ਅੰਦਰ ਹਾਲਤਾਂ ਠੀਕ ਨਹੀਂ ਕਿ ਦਾਅਵੇ ਜੋ ਮਰਜ਼ੀ ਕਰਨ। ਹਾਂ, ਉਹ ਵੱਖਰੀ ਗੱਲ ਆ ਵੀ ਇਸ ਵੇਲੇ ਦੇਸ਼ ਦੇ ਵਿੱਚ ਕੋਈ ਵਿਰੋਧੀ ਧਿਰ ਹੈ ਨਹੀਂ ਹੈ, ਮਰੇ ਪਏ ਨੇ ਸਾਰੇ, ਇਕੱਲੇ ਕਿਸਾਨ ਮਜ਼ਦੂਰ ਹੀ ਟੱਕਰ ਦੇ ਰਹੇ ਆ।
ਹੂੰ
ਨਾ ਈਡੀ ਕੋ ਡਰਦੇ ਆ, ਨਾ ਇਹ ਸੀਬੀਆਈ ਕੋ ਡਰਦੇ ਆ।
ਕੁਝ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂ, ਦੇਖੋ, ਅਸੀਂ ਤਾਂ ਕਹਿਣਾ ਚਾਹੁੰਦੇ ਵੀ ਹੋਰ ਦਸਾਂ ਸਾਲਾਂ ਨੂੰ ਇਹ ਪੰਜਾਬ ਦਾ ਵੀਹਾਂ ਸਾਲਾਂ ਨੂੰ ਪਾਣੀ ਵੀ ਨਹੀਂ ਰਹਿਣਾ। ਅੰਦੋਲਨ ਬਣਿਆ ਪਿਆ ਵਾ, ਦੇਸ਼ ਸਾਡਾ ਸਾਡੇ ਮੂੰਹ ਵੱਲ ਦੇਖ ਰਿਹਾ, ਪੂਰੇ ਦੇਸ਼ ਦਾ ਅੰਦੋਲਨ ਆ, ਦੇਸ਼ ਵਿਆਪੀ ਅੰਦੋਲਨ ਲੜਿਆ ਜਾ ਰਿਹਾ, ਕਾਮਯਾਬ ਹੋਵਾਂਗੇ। ਜੇ ਆਪਾਂ ਐਰਕੀ ਇਹਨੂੰ ਕਦੇ ਉੱਕ ਗਏ ਤਾਂ ਇਹ ਮੌਕਾ ਬਾਰ-ਬਾਰ ਸਾਨੂੰ ਨਹੀਂ ਮਿਲਣਾ ਹੈਗਾ। ਤਾਂ ਸਾਨੂੰ ਚਾਹੀਦਾ ਵੀ ਹੁਣ ਜਿੱਦਾਂ ਵੱਧ ਸਾਨੂੰ ਸਹਿਯੋਗ ਮਿਲ ਰਿਹਾ, ਸਾਡਾ ਟੱਬਰ ਬਹੁਤ ਤਕੜਾ ਵਾ, ਪੌਣੇ ਦੋ ਕਰੋੜ ਆ ਪੰਜਾਬ ਦੇ ਵਿੱਚ, ਅੱਸੀ ਕਰੋੜ ਆ ਆਪਾਂ ਦੇਸ਼ ਦੇ ਵਿੱਚ। ਜੇ ਇਕੱਠੇ ਹੋ ਜਾਈਏ ਤਾਂ ਇਹਨਾਂ ਦੀ ਕੀ ਜ਼ਰੂਰਤ ਹੈ ਵੀ ਸਾਡੀਆਂ ਮੰਗਾਂ ਨਾ ਮੰਨਣ। ਸਾਨੂੰ ਏਕਾ ਕਰਨ ਦੀ ਲੋੜ ਆ ਔਰ ਬਾਰਡਰਾਂ ਤੇ ਵੱਧ ਤੋਂ ਵੱਧ ਤਾਕਤ ਚੁੱਕਣ ਦੀ ਲੋੜ ਆ। ਆਪਣਾ ਮਨੋਂ ਤਿਆਰੀ ਕਰਨ ਲੱਗੇ, ਧੜੇਬੰਦੀਆਂ ਤੋਂ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਪੰਜਾਬ ਦੀਆਂ ਮੰਗਾਂ ਲਈ, ਦੇਸ਼ ਦੀਆਂ ਮੰਗਾਂ ਲਈ ਸਮਰਪਿਤ ਹੋ ਕੇ ਚੱਲਣ ਦੀ ਲੋੜ ਹੈਗੀ। ਹਾਂ ਦੇਖੋ, ਆਮ ਆਦਮੀ ਪਾਰਟੀ ਦਾ ਦਫਸਲਾ ਜਿਹਾ ਚਿਹਰਾ ਸਾਨੂੰ ਨਜ਼ਰ ਆਉਂਦਾ ਵੀ ਜਿਵੇਂ ਉਹਨਾਂ ਨੇ ਸਾਡੀ ਟੈਰੀਟਰੀ ਇਸਤੇਮਾਲ ਕੀਤੀ ਭਾਜਪਾ ਨੇ, ਕੋਈ clear cut F I R ਨਹੀਂ ਕੱਟ ਸਕੇ, ਉੱਥੇ ਬਿਜਲੀ ਪਾਣੀ ਦਾ ਪ੍ਰਬੰਧ ਨਹੀਂ ਇਹ ਚੱਜ ਦਾ ਕਰ ਸਕੇ। ਹੁਣ ਜਦੋਂ ਚੁੱਕ ਕੇ ਕੇਜਰੀਵਾਲ ਸਾਹਿਬ ਅੰਦਰ ਮਾਰੇ ਤਾਂ ਹੁਣ ਬਾਨਵੇਂ ਦੇ ਬਾਨਵੇਂ ਬੋਲ ਪਏ, ਪਹਿਲੋਂ ਕੋਈ ਬੋਲਣ ਨੂੰ ਤਿਆਰ ਨਹੀਂ ਸੀ ਹੈਗਾ। ਤਾਂ ਅਸੀਂ ਕਹਿੰਦੇ ਆ ਵੀ ਜੇ ਪੰਜਾਬ ਦਾ ਮੁੱਖ ਮੰਤਰੀ ਗੜਸੀ ਹੁੰਦਾ ਤਾਂ ਵਿਧਾਨ ਸਭਾ ਦੇ ਇਜਲਾਸ ਵਿੱਚ ਸਾਡੀਆਂ ਸਾਰੀਆਂ ਮੰਗਾਂ ਤੇ ਮਤਾ ਪਾਸ ਕਰਦਾ, ਡਟ ਕੇ ਕਿਸਾਨਾਂ ਨਾਲ ਖਲੋਂਦਾ। ਹੁਣ ਬਾਈ ਆਪਣੇ ਘਰ ਅੱਗ ਲੱਗੀ ਆ, ਹੁਣ ਸਾਰੇ ਭੱਜੇ ਫਿਰਦੇ। ਭਾਵੇਂ ਕਿ ਅਸੀਂ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵਿਰੋਧੀ ਧਿਰਾਂ ਨੂੰ ਸਰਕਾਰ ਬਦਲੇ ਦੀ ਭਾਵਨਾ ਨਾਲ ਫੜੇ, ਪਰ ਜੇ ਕੋਈ ਦੋਸ਼ੀ ਹੈਗਾ ਫੜਿਆ ਜਾਵੇ। ਪਰ ਲੱਗਦਾ ਵੀ ਮੋਦੀ ਸਰਕਾਰ ਬਦਲੇ ਦੀ ਭਾਵਨਾ ਨਾਲ ਕਾਰਵਾਈ ਕਰ ਰਹੀ ਹੈ। ਪਰ ਹੁਣ ਜਦੋਂ ਆਪਣੀ ਪਾਰਟੀ ਦੇ ਮੁਖੀਏ ਨੂੰ ਫੜਿਆ ਗਿਆ ਫਿਰ ਤਾਂ ਬਈ ਬੜਾ ਜ਼ੋਰ ਲੱਗਾ। ਜਦੋਂ ਕਿਸਾਨ ਮਜ਼ਦੂਰ ਲੜ ਰਹੇ ਸੀ ਕਿਤੇ ਇੰਨਾ ਜ਼ੋਰ ਲਾ ਦਿੰਦੇ ਤੇ ਸ਼ਾਇਦ ਕੋਈ ਪੰਜਾਬ ਦਾ ਸੌਰ ਜਾਂਦਾ।
ਤਾਂ ਬਿਲਕੁਲ ਇਹ ਸਨ ਕਿਸਾਨ ਆਗੂ Sarwan Singh Pandher, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ ਔਰ ਇਹਨਾਂ ਨੇ ਕਿਹਾ ਹੈ ਕਿ ਬੀਜੇਪੀ ਦੇ ਵਿੱਚ ਅੱਜ ਜਿਹੜੇ ਪੰਜਾਬ ਦੇ ਲੀਡਰ ਧੜਾ ਧੜ ਜਾ ਰਹੇ ਨੇ ਤਾਂ ਉਹਨਾਂ ਦਾ ਸਿਰਫ ਇੱਕ ਕੁਰਸੀ ਜਿਹੜੀ ਹੈ ਉਸ ਨੂੰ ਲੈ ਕੇ ਹੀ ਜਿਹੜਾ ਮੁੱਖ ਏਜੰਡਾ ਹੈ। ਔਰ ਇਹਨਾਂ ਨੇ ਕਿਸਾਨ ਮੋਰਚੇ ਦੀ ਹਮਾਇਤ ਕਰਨ ਦੇ ਲਈ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਕਿਸਾਨ ਮੋਰਚਾ ਜਿਹੜਾ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਹੈ ਅੱਜ ਵੀ, ਔਰ ਵੱਧ ਤੋਂ ਵੱਧ ਏਕਾ ਕਰਕੇ ਜਿਹੜਾ ਹੈ ਕਿਸਾਨ ਮੋਰਚੇ ਦੀ ਹਮਾਇਤ ਕੀਤੀ ਜਾਵੇ। Jagbani ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ।